ਜੇ ਮੁੰਡਿਆ ਤੂੰ ਸਾਨੂੰ ਵੇ ਲੈ ਜਾਣਾ, ਜੇ ਮੁੰਡਿਆ ਤੂੰ ਸਾਨੂੰ ਵੇ ਲੈ ਜਾਣਾ, ਮਾਂ ਦਾ ਦਬਕਾ ਚੱਕ ਮੁੰਡਿਆ, ਸਾਨੂੰ ਰੇਸ਼ਮੀ ਰੁਮਾਲ ਵਾਂਗੂ ਰੱਖ ਮੁੰਡਿਆ, ਸਾਨੂੰ ਰੇਸ਼ਮੀ ਰੁਮਾਲ ਵਾਂਗੂ ਰੱਖ ਮੁੰਡਿਆ, ਸਾਨੂੰ ਰੇਸ਼ਮੀ ਰੁਮਾਲ ਵਾਂਗੂ। ਜੇ ਮੁੰਡਿਆ ਤੂੰ ਸਾਨੂੰ ਵੇ ਲੈ ਜਾਣਾ, ਜੇ ਮੁੰਡਿਆ ਤੂੰ ਸਾਨੂੰ ਵੇ ਲੈ ਜਾਣਾ, ਨਿੱਤ ਦੀ ਸ਼ਰਾਬ ਤੈਨੂੰ ਛੱਡਣੀ ਪਊ, ਜੱਟੀ ਕੱਚ ਦੇ ਗਲਾਸ ਵਾਂਗੂ ਰੱਖਣੀ ਪਊ, ਜੱਟੀ ਕੱਚ ਦੇ ਗਲਾਸ ਵਾਂਗੂ ਰੱਖਣੀ ਪਊ, ਜੱਟੀ ਕੱਚ ਦੇ ਗਲਾਸ ਵਾਂਗੂ। ਜੇ ਮੁੰਡਿਆ ਤੂੰ ਸਾਨੂੰ ਵੇ ਲੈ ਜਾਣਾ, ਜੇ ਮੁੰਡਿਆ ਤੂੰ ਸਾਨੂੰ ਵੇ ਲੈ ਜਾਣਾ, ਸਿਆਣਾ ਬਣ ਕੇ ਰਹਿ ਮੁੰਡਿਆ, ਮਾੜੇ ਕੰਮਾਂ ਨੂੰ ਅਲਵਿਦਾ ਕਹਿ ਮੁੰਡਿਆ, ਮਾੜੇ ਕੰਮਾਂ ਨੂੰ ਅਲਵਿਦਾ ਕਹਿ ਮੁੰਡਿਆ, ਮਾੜੇ ਕੰਮਾਂ ਨੂੰ ਅਲਵਿਦਾ। ਜੇ ਮੁੰਡਿਆ ਤੂੰ ਕੈਂਠਾ ਕਢਾ ਲਿਆ, ਜੇ ਮੁੰਡਿਆ ਤੂੰ ਕੈਂਠਾ ਕਢਾ ਲਿਆ, ਸਾਨੂੰ ਕਢਾ ਦੇ ਛੱਲੇ ਮੁੰਡਿਆ, ਭਾਵੇਂ ਲਾ ਬੱਠਲਾਂ ਨੂੰ ਥੱਲੇ ਮੁੰਡਿਆ, ਭਾਵੇਂ ਲਾ ਬੱਠਲਾਂ ਨੂੰ ਥੱਲੇ ਮੁੰਡਿਆ, ਭਾਵੇਂ ਲਾ ਬੱਠਲਾਂ ਨੂੰ। ਜੇ ਕੁੜੀਓ ਥੋਡਾ ਵਿਆਹ ਨਹੀਂ ਹੁੰਦਾ, ਜੇ ਕੁੜੀਓ ਥੋਡਾ ਵਿਆਹ ਨਹੀਂ ਹੁੰਦਾ, ਉੱਠ ਕੇ ਸਵੇਰੇ ਨਹਾਇਆ ਕਰੋ, ਫਿਰ ਬਿਊਟੀ ਪਾਰਲਰ ਜਾਇਆ ਕਰੋ, ਫਿਰ ਬਿਊਟੀ ਪਾਰਲਰ ਜਾਇਆ ਕਰੋ, ਫਿਰ ਬਿਊਟੀ ਪਾਰਲਰ। ਜੇ ਮੁੰਡਿਓ ਤੁਸੀਂ ਵਿਆਹ ਵੇ ਕਰਾਉਣਾ, ਜੇ ਮੁੰਡਿਓ ਤੁਸੀਂ ਵਿਆਹ ਵੇ ਕਰਾਉਣਾ, ਤੜਕੇ ਉੱਠ ਕੇ ਨਹਾਇਆ ਕਰੋ, ਫਿਰ ਕੁੜੀਆਂ ਦੇ ਪੈਰੀਂ ਹੱਥ ਲਾਇਆ ਕਰੋ, ਫਿਰ ਕੁੜੀਆਂ ਦੇ ਪੈਰੀਂ ਹੱਥ ਲਾਇਆ ਕਰੋ, ਫਿਰ ਕੁੜੀਆਂ ਦੇ ਪੈਰੀਂ ਹੱਥ। ਜੇ ਮੁੰਡਿਆ ਤੈਨੂੰ ਪੜ੍ਹਨਾ ਨਹੀਂ ਆਉਂਦਾ, ਜੇ ਮੁੰਡਿਆ ਤੈਨੂੰ ਪੜ੍ਹਨਾ ਨਹੀਂ ਆਉਂਦਾ, ਸਾਡੇ ਕੋਲੇ ਟਿਊਸ਼ਨ ਰੱਖ ਮੁੰਡਿਆ ਵੇ, ਮਾਫੀ ਮੰਗ ਲੈ ਕੰਨਾਂ ਨੂੰ ਲਾ ਲੈ ਹੱਥ ਮੁੰਡਿਆ, ਮਾਫੀ ਮੰਗ ਲੈ ਕੰਨਾਂ ਨੂੰ ਲਾ ਲੈ ਹੱਥ ਮੁੰਡਿਆ, ਮਾਫੀ ਮੰਗ ਲੈ। ਜੇ ਮੁੰਡਿਓ ਇਹ ਕੁੜੀਆਂ ਨਾ ਹੁੰਦੀਆਂ, ਜੇ ਮੁੰਡਿਓ ਇਹ ਕੁੜੀਆਂ ਨਾ ਹੁੰਦੀਆਂ, ਕਿਹਦੇ ਨਾਲ ਵਿਆਹ ਕਰਵਾਉਂਦੇ ਤੁਸੀਂ? ਫਿਰ ਕਿੱਕਰਾਂ ਤੋਂ ਘੁੱਗੀਆਂ ਉਡਾਉਂਦੇ ਤੁਸੀਂ, ਫਿਰ ਕਿੱਕਰਾਂ ਤੋਂ ਘੁੱਗੀਆਂ ਉਡਾਉਂਦੇ ਤੁਸੀਂ, ਫਿਰ ਕਿੱਕਰਾਂ ਤੋਂ ਘੁੱਗੀਆਂ।
ਜੇ ਤੂੰ ਸੁਨਿਆਰੇ ਕੋਲੋਂ ਨੱਤੀਆਂ ਕਢਾਉਣੀਆਂ, ਜੇ ਤੂੰ ਸੁਨਿਆਰੇ ਕੋਲੋਂ ਨੱਤੀਆਂ ਕਢਾਉਣੀਆਂ, ਸਾਡੀ ਮੁੰਦਰੀ 'ਚ ਨਗ ਜੜਵਾ ਦੇ ਹਾਣੀਆਂ। ਵੇ ਸਾਨੂੰ ਚਾਂਦੀ ਦੀਆਂ ਝਾਂਜਰਾਂ ਕਢਾ ਦੇ ਹਾਣੀਆਂ, ਸਾਨੂੰ ਚਾਂਦੀ ਦੀਆਂ ਝਾਂਜਰਾਂ ਕਢਾ ਦੇ ਹਾਣੀਆਂ, ਸਾਨੂੰ ਚਾਂਦੀ ਦੀਆਂ ਝਾਂਜਰਾਂ। ਹੋਰਾਂ ਦੇ ਮਾਹੀ ਲੰਬੇ ਸੁਣੀਦੇ, ਹੋਰਾਂ ਦੇ ਮਾਹੀ ਲੰਬੇ ਸੁਣੀਦੇ, ਮੇਰਾ ਮਾਹੀ ਮੱਡੂ ਕੁੜੇ ਜਿਵੇਂ ਮੋਤੀ ਚੂਰ ਦਾ ਲੱਡੂ ਕੁੜੇ, ਜਿਵੇਂ ਮੋਤੀ ਚੂਰ ਦਾ ਲੱਡੂ ਕੁੜੇ, ਜਿਵੇਂ ਮੋਤੀ ਚੂਰ ਦਾ। ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਚੱਲੀ ਆਂ, ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਚੱਲੀ ਆਂ। ਮੇਰੀ ਜਠਾਣੀ ਬੜੀ ਕਪੱਤੀ ਐਵੇਂ ਬੋਲਣ ਲੱਗ ਪਈ, ਨੀ ਮੈਂ ਬਾਲਟੀ ਦੇ ਨਾਲ ਹੀ ਜਠਾਣੀ ਭੰਨਤੀ, ਨੀ ਮੈਂ ਬਾਲਟੀ ਦੇ ਨਾਲ ਹੀ ਜਠਾਣੀ ਭੰਨਤੀ।